ਵੀਰ ਜੀ, ਜਿਸ ਤਰ੍ਹਾਂ ਪਿੱਛੇ ਜਿਹੇ ਮੀਂਹ ਪਏ, ਉਸ ਤੋਂ ਬਾਅਦ ਜਿਸ ਹਿਸਾਬ ਨਾਲ ਆਪਾਂ ਦੇਖਿਆ ਵੀ ਧੁੱਪਾਂ ਨਿਕਲੀਆਂ ਅਤੇ ਗਰਮੀ ਬਹੁਤ ਹੁੰਮਸ ਹੋ ਗਈ ਸੀ, ਪਰ ਅੱਜ ਦੇ ਮੀਂਹ ਨਾਲ ਰਾਹਤ ਤਾਂ ਮਿਲੀ ਹੈ, ਪਰ ਉਹਦੇ ਨਾਲ ਨਾਲ ਅਸੀਂ ਸ਼ਹਿਰ ਦੇ ਵਿੱਚ ਦੇਖੀਏ ਤਾਂ ਲੋਕਾਂ ਦੀ ਜੋ ਜੀਵਨ ਵਿਵਸਥਾ ਉਹ ਵਿਗੜ ਚੁੱਕੀ ਹੈ, ਕਿਉਂਕਿ ਬੱਚਿਆਂ ਦੇ ਸਕੂਲ ਨੇ, ਅੱਗੇ ਐਗਜ਼ਾਮ ਆ ਰਹੇ ਨੇ, ਕੰਮ ਵਾਲੇ ਨੇ ਕੰਮ 'ਤੇ ਜਾਣਾ, ਨੌਕਰੀਆਂ ਵਾਲੇ ਨੌਕਰੀ 'ਤੇ ਜਾਣਾ, ਪਰ ਉਹਨਾਂ ਸਾਰਿਆਂ ਦੀ ਜ਼ਿੰਦਗੀ ਠੱਪ ਹੋ ਕੇ ਰਹਿ ਗਈ ਹੈ ਘਰਾਂ ਦੇ ਵਿੱਚ। ਜਿੱਦਾਂ ਮੇਰੇ ਵਰਗਾ ਇਨਸਾਨ ਹੈ, ਮੇਰੇ ਕੋਲ ਤਾਂ ਗੱਡੀ ਹੈਗੀ, ਮੈਂ ਆਪਣੇ ਬੱਚਿਆਂ ਨੂੰ ਗੱਡੀ ਬਿਠਾ ਕੇ ਸਕੂਲ ਛੱਡਿਆ ਆ, ਪਰ ਜੋ ਬੱਚੇ ਗਰੀਬ ਘਰ ਦੇ ਨੇ, ਜਿਹਨਾਂ ਕੋਲ ਗੱਡੀਆਂ ਨਹੀਂ ਹੈਗੀਆਂ, ਉਹ ਸਕੂਲ ਕਿਵੇਂ ਜਾਣਗੇ? ਬਾਜ਼ਾਰਾਂ ਦੇ ਵਿੱਚ ਭਰਿਆ ਪਿਆ ਪਾਣੀ ਨਾਲ, ਜੇ ਗੱਡੀ ਵੀ ਇੱਦਾਂ ਲਗਾ ਲਓ, ਮੈਂ ਮੁਸ਼ਕਿਲ ਨਾਲ ਕੱਢ ਕੇ ਲੈ ਕੇ ਆਇਆ।
ਹਾਂਜੀ ਹਾਂ, ਗਰਮੀ ਤੋਂ ਰਾਹਤ ਤਾਂ ਜ਼ਰੂਰ ਮਿਲੀ ਹੈ, ਪਰ ਬੱਚਿਆਂ ਨੂੰ ਸਕੂਲ ਜਾਣ ਦੇ ਵਿੱਚ ਬਹੁਤ ਪ੍ਰੋਬਲਮ ਆ ਰਹੀ ਹੈ ਅਤੇ ਮੀਂਹ ਲਗਾਤਾਰ 4-5 ਘੰਟੇ ਹੋਏ ਸਵੇਰ ਤੋਂ ਚੱਲ ਰਿਹਾ ਹੈਗਾ ਅਤੇ ਹਾਲੇ ਵੀ ਮੀਂਹ ਰੁਕਣ ਦਾ ਕੋਈ ਨਾਮ ਨਹੀਂ ਲੱਗ ਰਿਹਾ ਅਤੇ ਖੇਤਾਂ ਵਿੱਚ ਵੀ ਪਾਣੀ ਖੂਬ ਭਰ ਗਿਆ ਹੈ।
ਬਟ ਕੀ ਅੱਜ ਨਾਭੇ ਵਿੱਚ ਬਾਰਿਸ਼ ਹੋਈ ਆ, ਥੋੜ੍ਹੀ ਜ਼ਿਆਦਾ ਦੇਰ, ਥੋੜ੍ਹਾ ਜਿਹਾ ਬਹੁਤ ਸਪੀਡ ਦੇ ਨਾਲ ਹਵਾਬਾਰੀ ਦੇ ਨਾਲ ਬਾਰਿਸ਼ ਹੋਈ ਆ, ਜਿਹਦੇ ਨਾਲ ਕਿ ਮਾਹੌਲ ਗਰਮੈਸ਼ ਤੋਂ ਥੋੜ੍ਹੀ ਰਾਹਤ ਮਿਲੂਗੀ। ਚਲੋ ਇੱਦਾਂ ਹੀ ਮਾਹੌਲ ਬਣਿਆ ਰਹੇ ਤਾਂ ਮੌਸਮ ਗਰਮੀ ਦਾ ਇੱਦਾਂ ਹੀ ਕੱਟ ਜਾਣਾ। ਦੇਖੋ, ਨੇੜੇ ਤੇੜੇ ਇਲਾਕੇ ਦੇ ਵਿੱਚ ਬਾਰਿਸ਼ ਬਹੁਤ ਹੋ ਰਹੀ ਆ, ਪਰ ਦੇਖੋ ਅੱਜ ਆਪਣੇ ਇੱਥੇ ਪਈ ਆ, ਬਾਕੀ ਪਤਾ ਨਹੀਂ। ਦੇਖੋ, ਹੋਣੀ ਚਾਹੀਦੀ ਹੈ ਬਾਰਿਸ਼ ਤਾਂ ਕਿ ਗਰਮੀ ਤੋਂ ਰਾਹਤ ਮਿਲੇ।
ਵੀਰ ਜੀ, ਜਿਸ ਤਰ੍ਹਾਂ ਪਿੱਛੇ ਜਿਹੇ ਮੀਂਹ ਪਏ, ਉਸ ਤੋਂ ਬਾਅਦ ਜਿਸ ਹਿਸਾਬ ਨਾਲ ਆਪਾਂ ਦੇਖਿਆ ਵੀ ਧੁੱਪਾਂ ਨਿਕਲੀਆਂ ਅਤੇ ਗਰਮੀ ਬਹੁਤ ਹੁੰਮਸ ਹੋ ਗਈ ਸੀ, ਪਰ ਅੱਜ ਦੇ ਮੀਂਹ ਨਾਲ ਰਾਹਤ ਤਾਂ ਮਿਲੀ ਹੈ, ਪਰ ਉਹਦੇ ਨਾਲ ਨਾਲ ਅਸੀਂ ਸ਼ਹਿਰ ਦੇ ਵਿੱਚ ਦੇਖੀਏ ਤਾਂ ਲੋਕਾਂ ਦੀ ਜੋ ਜੀਵਨ ਵਿਵਸਥਾ ਉਹ ਵਿਗੜ ਚੁੱਕੀ ਹੈ, ਕਿਉਂਕਿ ਬੱਚਿਆਂ ਦੇ ਸਕੂਲ ਨੇ, ਅੱਗੇ ਐਗਜ਼ਾਮ ਆ ਰਹੇ ਨੇ, ਕੰਮ ਵਾਲੇ ਨੇ ਕੰਮ 'ਤੇ ਜਾਣਾ, ਨੌਕਰੀਆਂ ਵਾਲੇ ਨੌਕਰੀ 'ਤੇ ਜਾਣਾ, ਪਰ ਉਹਨਾਂ ਸਾਰਿਆਂ ਦੀ ਜ਼ਿੰਦਗੀ ਠੱਪ ਹੋ ਕੇ ਰਹਿ ਗਈ ਹੈ ਘਰਾਂ ਦੇ ਵਿੱਚ। ਜਿੱਦਾਂ ਮੇਰੇ ਵਰਗਾ ਇਨਸਾਨ ਹੈ, ਮੇਰੇ ਕੋਲ ਤਾਂ ਗੱਡੀ ਹੈਗੀ, ਮੈਂ ਆਪਣੇ ਬੱਚਿਆਂ ਨੂੰ ਗੱਡੀ ਬਿਠਾ ਕੇ ਸਕੂਲ ਛੱਡਿਆ ਆ, ਪਰ ਜੋ ਬੱਚੇ ਗਰੀਬ ਘਰ ਦੇ ਨੇ, ਜਿਹਨਾਂ ਕੋਲ ਗੱਡੀਆਂ ਨਹੀਂ ਹੈਗੀਆਂ, ਉਹ ਸਕੂਲ ਕਿਵੇਂ ਜਾਣਗੇ? ਬਾਜ਼ਾਰਾਂ ਦੇ ਵਿੱਚ ਭਰਿਆ ਪਿਆ ਪਾਣੀ ਨਾਲ, ਜੇ ਗੱਡੀ ਵੀ ਇੱਦਾਂ ਲਗਾ ਲਓ, ਮੈਂ ਮੁਸ਼ਕਿਲ ਨਾਲ ਕੱਢ ਕੇ ਲੈ ਕੇ ਆਇਆ।
ਹਾਂਜੀ ਹਾਂ, ਗਰਮੀ ਤੋਂ ਰਾਹਤ ਤਾਂ ਜ਼ਰੂਰ ਮਿਲੀ ਹੈ, ਪਰ ਬੱਚਿਆਂ ਨੂੰ ਸਕੂਲ ਜਾਣ ਦੇ ਵਿੱਚ ਬਹੁਤ ਪ੍ਰੋਬਲਮ ਆ ਰਹੀ ਹੈ ਅਤੇ ਮੀਂਹ ਲਗਾਤਾਰ 4-5 ਘੰਟੇ ਹੋਏ ਸਵੇਰ ਤੋਂ ਚੱਲ ਰਿਹਾ ਹੈਗਾ ਅਤੇ ਹਾਲੇ ਵੀ ਮੀਂਹ ਰੁਕਣ ਦਾ ਕੋਈ ਨਾਮ ਨਹੀਂ ਲੱਗ ਰਿਹਾ ਅਤੇ ਖੇਤਾਂ ਵਿੱਚ ਵੀ ਪਾਣੀ ਖੂਬ ਭਰ ਗਿਆ ਹੈ।
ਬਟ ਕੀ ਅੱਜ ਨਾਭੇ ਵਿੱਚ ਬਾਰਿਸ਼ ਹੋਈ ਆ, ਥੋੜ੍ਹੀ ਜ਼ਿਆਦਾ ਦੇਰ, ਥੋੜ੍ਹਾ ਜਿਹਾ ਬਹੁਤ ਸਪੀਡ ਦੇ ਨਾਲ ਹਵਾਬਾਰੀ ਦੇ ਨਾਲ ਬਾਰਿਸ਼ ਹੋਈ ਆ, ਜਿਹਦੇ ਨਾਲ ਕਿ ਮਾਹੌਲ ਗਰਮੈਸ਼ ਤੋਂ ਥੋੜ੍ਹੀ ਰਾਹਤ ਮਿਲੂਗੀ। ਚਲੋ ਇੱਦਾਂ ਹੀ ਮਾਹੌਲ ਬਣਿਆ ਰਹੇ ਤਾਂ ਮੌਸਮ ਗਰਮੀ ਦਾ ਇੱਦਾਂ ਹੀ ਕੱਟ ਜਾਣਾ। ਦੇਖੋ, ਨੇੜੇ ਤੇੜੇ ਇਲਾਕੇ ਦੇ ਵਿੱਚ ਬਾਰਿਸ਼ ਬਹੁਤ ਹੋ ਰਹੀ ਆ, ਪਰ ਦੇਖੋ ਅੱਜ ਆਪਣੇ ਇੱਥੇ ਪਈ ਆ, ਬਾਕੀ ਪਤਾ ਨਹੀਂ। ਦੇਖੋ, ਹੋਣੀ ਚਾਹੀਦੀ ਹੈ ਬਾਰਿਸ਼ ਤਾਂ ਕਿ ਗਰਮੀ ਤੋਂ ਰਾਹਤ ਮਿਲੇ।
ਵੀਰ ਜੀ, ਜਿਸ ਤਰ੍ਹਾਂ ਪਿੱਛੇ ਜਿਹੇ ਮੀਂਹ ਪਏ, ਉਸ ਤੋਂ ਬਾਅਦ ਜਿਸ ਹਿਸਾਬ ਨਾਲ ਆਪਾਂ ਦੇਖਿਆ ਵੀ ਧੁੱਪਾਂ ਨਿਕਲੀਆਂ ਅਤੇ ਗਰਮੀ ਬਹੁਤ ਹੁੰਮਸ ਹੋ ਗਈ ਸੀ, ਪਰ ਅੱਜ ਦੇ ਮੀਂਹ ਨਾਲ ਰਾਹਤ ਤਾਂ ਮਿਲੀ ਹੈ, ਪਰ ਉਹਦੇ ਨਾਲ ਨਾਲ ਅਸੀਂ ਸ਼ਹਿਰ ਦੇ ਵਿੱਚ ਦੇਖੀਏ ਤਾਂ ਲੋਕਾਂ ਦੀ ਜੋ ਜੀਵਨ ਵਿਵਸਥਾ ਉਹ ਵਿਗੜ ਚੁੱਕੀ ਹੈ, ਕਿਉਂਕਿ ਬੱਚਿਆਂ ਦੇ ਸਕੂਲ ਨੇ, ਅੱਗੇ ਐਗਜ਼ਾਮ ਆ ਰਹੇ ਨੇ, ਕੰਮ ਵਾਲੇ ਨੇ ਕੰਮ 'ਤੇ ਜਾਣਾ, ਨੌਕਰੀਆਂ ਵਾਲੇ ਨੇ ਨੌਕਰੀ 'ਤੇ ਜਾਣਾ, ਪਰ ਉਹਨਾਂ ਸਾਰਿਆਂ ਦੀ ਜ਼ਿੰਦਗੀ ਠੱਪ ਹੋ ਕੇ ਰਹਿ ਗਈ ਹੈ ਘਰਾਂ ਦੇ ਵਿੱਚ। ਜਿੱਦਾਂ ਮੇਰੇ ਵਰਗਾ ਇਨਸਾਨ ਹੈ, ਮੇਰੇ ਕੋਲ ਤਾਂ ਗੱਡੀ ਹੈਗੀ, ਮੈਂ ਆਪਣੇ ਬੱਚਿਆਂ ਨੂੰ ਗੱਡੀ ਬਿਠਾ ਕੇ ਸਕੂਲ ਛੱਡਿਆ ਆ, ਪਰ ਜੋ ਬੱਚੇ ਗਰੀਬ ਘਰ ਦੇ ਨੇ, ਜਿਹਨਾਂ ਕੋਲ ਗੱਡੀਆਂ ਨਹੀਂ ਹੈਗੀਆਂ, ਉਹ ਸਕੂਲ ਕਿਵੇਂ ਜਾਣਗੇ? ਬਾਜ਼ਾਰਾਂ ਦੇ ਵਿੱਚ ਭਰਿਆ ਪਿਆ ਪਾਣੀ ਨਾਲ, ਜੇ ਗੱਡੀ ਵੀ ਇੱਦਾਂ ਲਗਾ ਲਓ, ਮੈਂ ਮੁਸ਼ਕਿਲ ਨਾਲ ਕੱਢ ਕੇ ਲੈ ਕੇ ਆਇਆ।
ਹਾਂਜੀ ਹਾਂ, ਗਰਮੀ ਤੋਂ ਰਾਹਤ ਤਾਂ ਜ਼ਰੂਰ ਮਿਲੀ ਹੈ, ਪਰ ਬੱਚਿਆਂ ਨੂੰ ਸਕੂਲ ਜਾਣ ਦੇ ਵਿੱਚ ਬਹੁਤ ਪ੍ਰੋਬਲਮ ਆ ਰਹੀ ਹੈ ਅਤੇ ਮੀਂਹ ਲਗਾਤਾਰ 4-5 ਘੰਟੇ ਹੋਏ ਸਵੇਰ ਤੋਂ ਚੱਲ ਰਿਹਾ ਹੈਗਾ ਅਤੇ ਹਾਲੇ ਵੀ ਮੀਂਹ ਰੁਕਣ ਦਾ ਕੋਈ ਨਾਮ ਨਹੀਂ ਲੱਗ ਰਿਹਾ ਅਤੇ ਖੇਤਾਂ ਵਿੱਚ ਵੀ ਪਾਣੀ ਖੂਬ ਭਰ ਗਿਆ ਹੈ।
ਬਟ ਕੀ ਅੱਜ ਨਾਭੇ ਵਿੱਚ ਬਾਰਿਸ਼ ਹੋਈ ਆ, ਥੋੜ੍ਹੀ ਜ਼ਿਆਦਾ ਦੇਰ, ਥੋੜ੍ਹਾ ਜਿਹਾ ਬਹੁਤ ਸਪੀਡ ਦੇ ਨਾਲ ਹਵਾਬਾਰੀ ਦੇ ਨਾਲ ਬਾਰਿਸ਼ ਹੋਈ ਆ, ਜਿਹਦੇ ਨਾਲ ਕਿ ਮਾਹੌਲ ਗਰਮੈਸ਼ ਤੋਂ ਥੋੜ੍ਹੀ ਰਾਹਤ ਮਿਲੂਗੀ। ਚਲੋ ਇੱਦਾਂ ਹੀ ਮਾਹੌਲ ਬਣਿਆ ਰਹੇ ਤਾਂ ਮੌਸਮ ਗਰਮੀ ਦਾ ਇੱਦਾਂ ਹੀ ਕੱਟ ਜਾਣਾ। ਦੇਖੋ, ਨੇੜੇ ਤੇੜੇ ਇਲਾਕੇ ਦੇ ਵਿੱਚ ਬਾਰਿਸ਼ ਬਹੁਤ ਹੋ ਰਹੀ ਆ, ਪਰ ਦੇਖੋ ਅੱਜ ਆਪਣੇ ਇੱਥੇ ਪਈ ਆ, ਬਾਕੀ ਪਤਾ ਨਹੀਂ। ਦੇਖੋ, ਹੋਣੀ ਚਾਹੀਦੀ ਹੈ ਬਾਰਿਸ਼ ਤਾਂ ਕਿ ਗਰਮੀ ਤੋਂ ਰਾਹਤ ਮਿਲੇ। ਧੰਨ।